ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮੌਕੇ ਰਾਜ ਪੱਧਰੀ ਸਮਾਗਮ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ Bhagwant Maan ਨੂੰ ਆਪਣੇ ਵਿਰੋਧੀਆਂ ਦਾ ਮਜ਼ਾਕ ਉਡਾਉਣਾ ਮਹਿੰਗਾ ਪੈ ਗਿਆ ਹੈ, ਕਿਉਂਕਿ ਅੱਜ ਇਸ ਰਾਜ ਪੱਧਰੀ ਸਮਾਗਮ ਦੇ ਵਿੱਚ Bhagwant Maan ਆਪਣੇ ਵਿਰੋਧੀਆਂ ਨੂੰ ਇੱਕ ਵਾਰ ਫਿਰ ਤੋਂ ਨਿਸ਼ਾਨੇ ਤੇ ਲੈਂਦੇ ਹੋਏ ਉਹਨਾਂ ਦੀ ਪੰਜਾਬੀ ਦਾ ਮਜ਼ਾਕ ਉਡਾਉਂਦੇ ਸੀ। ਇਹ ਕਹਿੰਦੇ ਨਜ਼ਰ ਆ ਰਹੇ ਸੀ ਕਿ ਉਹਨਾਂ ਨੂੰ ਪੰਜਾਬੀ ਨਹੀਂ ਲਿਖਣੀ ਆਉਂਦੀ, ਲੇਕਿਨ ਜਦੋਂ ਖੁਦ ਉਹ ਚੰਡੀਗੜ੍ਹ ਲਿਖਣ ਲੱਗੇ ਤਾਂ ਉਹਨਾਂ ਦੇ ਵੱਲੋਂ ਵੱਡੀ ਮਿਸਟੇਕ ਹੋਈ, ਜਿਸ ਤੋਂ ਬਾਅਦ ਹੁਣ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਪਰ Bhagwant Maan ਆ ਗਏ ਨੇ। ਜਿੱਥੇ ਪਹਿਲਾਂ ਅਕਾਲੀ ਦਲ ਦੇ ਵੱਲੋਂ ਉਹਨਾਂ ਦੇ ਉੱਪਰ ਤਿੱਖਾ ਤੰਜ ਕੀਤਾ ਗਿਆ, ਉੱਥੇ ਹੀ sukhpal singh khaira ਤੋਂ ਦੋ ਕਦਮ ਅੱਗੇ ਮੰਗਦੇ ਹੋਏ ਹੁਣ ਮੁੱਖ ਮੰਤਰੀ Bhagwant Maan ਤੋਂ ਮਾਫੀ ਤੱਕ ਦੀ ਗੱਲ ਕਹੀ ਹੈ ਕਿ Bhagwant Maan ਨੂੰ ਜਨਤਕ ਤੌਰ ਤੇ ਇਹਨਾਂ ਸਪੈਲਿੰਗ ਮਿਸਟੇਕ ਦੇ ਲਈ, ਚੰਡੀਗੜ੍ਹ ਲਿਖਣ ਦੇ ਲੱਗਿਆ ਹੋਏ ਸ਼ਬਦ ਜੋੜ ਦੇ ਲਈ ਮਾਫੀ ਜਨਤਕ ਤੌਰ ਤੇ ਮੰਗ ਲੈਣੀ ਚਾਹੀਦੀ ਹੈ। ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਰ ਉਸ ਰਾਜ ਪੱਧਰੀ ਸਮਾਗਮ ਦੇ ਵਿੱਚ Bhagwant Maan ਨੇ ਕਿਸ ਤਰੀਕੇ ਦੇ ਨਾਲ ਆਪਣੇ ਵਿਰੋਧੀਆਂ ਦਾ ਮਜ਼ਾਕ ਉਡਾਉਣਾ ਚਾਹਿਆ ਸੀ। ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾ ਦਿੰਦੇ ਹਾਂ।
ਨਹੀਂ ਜਾਂਦੀ। ਮੈਂ ਤਾਂ ਕਹਿ ਰੱਖਿਆ, ਮੈਂ ਤਾਂ ਇਹ ਕਹਿ ਰੱਖਿਆ ਕਿ ਜੀ ਬਾਜਵਾ, ਮਜੀਠੀਆ, ਸੁਖਬੀਰ, ਕੈਪਟਨ ਤੇ ਕਾ ਹੋਰ ਜਿਹੜਾ ਉਹੀ ਤੁਰਿਆ ਫਿਰਦਾ ਹੁੰਦਾ ਹਾਰਨਾ, ਉਹਦਾ ਸ਼ੌਂਕ ਹੈ ਵੀ ਹਾਰਨਾ ਹੈ, ਆ ਇੱਥੇ ਹੀ ਫਿਰਦਾ ਸੀ ਉਹ ਖਹਿਰਾ। ਐਂ ਕਰਦੇ ਆ, ਸਹੁੰ ਮਹਾਰਾਜ ਦੀ, ਪੰਜਾਬੀ ਦਾ ਪੇਪਰ ਦੇ ਦੇਣ। ਊਂ ਤਾਂ 33 ਵਾਲਾ ਪਾਸ ਹੁੰਦਾ ਨਾ, ਮੈਂ 20 ਨੰਬਰਾਂ ਨਾਲ ਪਾਸ ਕਰ ਦੂੰਗਾ। ਲਿਖਤੀ ਪੇਪਰ ਦੇ ਦੇਣ, 20 ਨੰਬਰ ਲੈ ਕੇ ਦਿਖਾ ਦੇਣ। ਨਾਲੇ ਪੇਪਰ ਵੀ ਮੈਂ ਕੋਈ ਐ ਔਖਾ ਨਹੀਂ ਪਾਉਣਾ, ਮੈਂ ਅੱਧਾ ਤਾਂ ਮੈਂ ਪੇਪਰ ਵੀ ਲੀਕ ਕਰ ਦੂੰਗਾ। ਮੈਂ ਕਹਿ ਦੂੰਗਾ ਵੀ ਇਹ ਦੱਸੋ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਹੁਣ ਪਤਾ ਇਹਨਾਂ ਨੂੰ ਵੀ ਇਹ ਚੰਡੀਗੜ੍ਹ ਹੈ, ਪਤਾ ਮੈਨੂੰ ਵੀ ਇਹ ਚੰਡੀਗੜ੍ਹ, ਪਰ ਮੈਨੂੰ ਇੰਨਾ ਪਤਾ ਹੈ ਤੂੰ ਚੰਡੀਗੜ੍ਹ ਲਿਖਿਆ ਨਹੀਂ ਜਾਣਾ। ਚੱਚੇ ਦੇ ਉੱਤੇ ਟਿੱਪੀ, ਡੱਡੇ ਨੂੰ ਸਿਹਾਰੀ, ਗਾਗਾ ਗੱਗਾ, ਰਾੜੇ ਦੇ ਪੈਰ 'ਚ ਹਾਹਾ। ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾਹਾ? ਸਹੀ ਗੱਲ ਹੈ ਨਾ? ਪੰਜਾਬ ਤੇ ਰਾਜ ਕਰਨ ਨੂੰ ਫਿਰਦੇ ਆ।
ਤਾਂ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਕਿਸ ਤਰੀਕੇ ਨਾਲ Bhagwant Maan ਆਪਣੇ ਵਿਰੋਧੀਆਂ ਦੇ ਉੱਪਰ ਤੰਜ ਕੱਸਦੇ ਹੋਏ ਇਹ ਕਹਿੰਦੇ ਨਜ਼ਰ ਆਏ ਨੇ ਕਿ ਉਹਨਾਂ ਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ, ਸ਼ੁੱਧ ਪੰਜਾਬੀ ਲਿਖਣੀ ਨਹੀਂ ਆਉਂਦੀ, ਸ਼ੁੱਧ ਪੰਜਾਬੀ ਬੋਲਣੀ ਨਹੀਂ ਆਉਂਦੀ, ਵੀ ਜੇਕਰ ਮੈਂ ਉਹਨਾਂ ਦਾ ਪੰਜਾਬੀ ਦਾ ਪੇਪਰ ਲਵਾਂਗਾ ਤਾਂ ਇਹ ਸਾਰੇ ਫੇਲ ਹੋ ਜਾਣਗੇ ਕਿਉਂਕਿ ਇਹ ਚੰਡੀਗੜ੍ਹ ਨਹੀਂ ਲਿਖ ਸਕਦੇ। ਲੇਕਿਨ ਜਦੋਂ ਖੁਦ ਚੰਡੀਗੜ੍ਹ ਦੇ ਸਪੈਲਿੰਗ ਦੱਸਣ ਲੱਗੇ, ਸ਼ਬਦ ਜੋੜ ਕਰਨ ਲੱਗੇ, ਤਾਂ ਉਹਨਾਂ ਤੋਂ ਵੀ ਬਲੰਡਰ ਮਿਸਟੇਕ ਹੋ ਗਈ, ਜਿਸ ਤੋਂ ਬਾਅਦ ਹੁਣ ਇਹ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਪਰ ਆ ਗਏ ਨੇ ਤੇ ਵਿਰੋਧੀ ਇਹਨਾਂ ਦਾ ਮਜ਼ਾਕ ਉਡਾਉਂਦੇ ਨਜ਼ਰ ਆ ਰਹੇ ਨੇ। ਜਿੱਥੇ ਪਹਿਲਾਂ ਪਲਟਵਾਰ ਅਕਾਲੀ ਦਲ ਦੇ ਵੱਲੋਂ ਆਇਆ ਸੀ, ਉੱਥੇ ਹੀ ਇਸ ਵੀਡੀਓ ਦੇ ਉੱਪਰ ਹੁਣ ਤਿੱਖਾ ਪ੍ਰਤੀਕਰਮ sukhpal singh khaira ਦੇ ਵੱਲੋਂ ਆਇਆ। sukhpal singh khaira ਦੇ ਵੱਲੋਂ ਆਪਣੇ ਐਕਸ ਦੇ ਉੱਪਰ ਲਿਖਿਆ ਗਿਆ ਹੈ ਕਿ ਮੈਨੂੰ ਸੱਚਮੁੱਚ ਅਫਸੋਸ ਹੈ ਕਿ ਪੰਜਾਬ ਵਰਗੇ ਸ਼ਾਨਦਾਰ ਰਾਜ ਵਿੱਚ Bhagwant Maan ਵਰਗਾ ਇੱਕ ਸ਼ਰਾਬੀ CM ਹੈ, ਜੋ ਹਰ ਰੋਜ਼ ਮਜ਼ਾਕ ਉਡਾਉਣ ਤੋਂ ਇਲਾਵਾ ਮੇਰੇ ਵਰਗੇ ਆਪਣੇ ਵਿਰੋਧੀਆਂ ਦੇ ਵਿਰੁੱਧ ਬਹੁਤ ਮਾੜੀ ਇੱਛਾ ਤੇ ਨਫ਼ਰਤ ਰੱਖਦਾ ਹੈ। ਅੱਜ ਉਹ ਚੰਡੀਗੜ੍ਹ ਦੇ ਸਪੈਲਿੰਗ ਦੇ ਆਪਣੇ ਜਾਲ ਵਿੱਚ ਫਸ ਗਿਆ। ਉਸਨੇ ਪੰਜਾਬੀ ਦੇ ਗਲਤ ਸਪੈਲਿੰਗ ਕਰਕੇ ਨਾ ਸਿਰਫ ਇੱਕ ਗਰੀਬ ਵਿਦਿਆਰਥੀ ਹੋਣ ਦਾ ਸਬੂਤ ਦਿੱਤਾ, ਬਲਕਿ ਉਸ ਦੀ ਮਾੜੀ ਪਰਵਰਿਸ਼, ਉਸ ਦੀ ਹੀਨ ਭਾਵਨਾ ਅਤੇ ਆਪਣੇ ਵਿਰੋਧੀਆਂ ਲਈ ਨਫ਼ਰਤ ਦਾ ਪ੍ਰਦਰਸ਼ਨ ਵੀ ਕੀਤਾ। ਜੇਕਰ ਉਸ ਵਿੱਚ ਸ਼ਰਮ ਦੀ ਇੱਕ ਵੀ ਥੋੜ੍ਹੀ ਬਚੀ ਹੈ ਤਾਂ ਉਸ ਨੂੰ ਚਾਹੀਦਾ ਕਿ ਉਹ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਉਣ ਦੇ ਇੱਕ ਪਵਿੱਤਰ ਸਮਾਗਮ ਵਿੱਚ ਆਪਣੇ ਵਿਰੋਧੀਆਂ ਦਾ ਮਜ਼ਾਕ ਉਡਾਉਣ ਦੇ ਨਾਲ ਨਾਲ ਪੰਜਾਬੀ ਭਾਸ਼ਾ ਦੇ ਮਾਣ ਨੂੰ ਘੱਟ ਕਰਨ ਲਈ ਆਪਣੇ ਸਭ ਤੋਂ ਘਟੀਆ ਅਤੇ ਸਸਤੇ ਪੱਧਰ ਦੇ ਕਿਰਦਾਰ ਲਈ ਜਨਤਕ ਮਾਫੀ ਮੰਗੇ। ਸੋ ਇਹ ਉਹ ਟਵੀਟ ਹੈ ਜੋ ਐਕਸ ਦੇ ਉੱਪਰ ਲਿਖਿਆ ਗਿਆ ਹੈ। sukhpal singh khaira ਦੇ ਵੱਲੋਂ ਇੱਕ ਤਿੱਖਾ ਤੰਜ ਮੁੱਖ ਮੰਤਰੀ Bhagwant Maan ਦੇ ਉੱਪਰ ਕੀਤਾ ਗਿਆ ਹੈ, ਜੋ ਲਗਾਤਾਰ ਲੰਮੇ ਸਮੇਂ ਤੋਂ ਆਪਣੇ ਵਿਰੋਧੀਆਂ ਨੂੰ ਪੰਜਾਬੀ ਦੀ ਜਾਣਕਾਰੀ ਨਾ ਹੋਣ ਦਾ ਤੰਜ ਕੱਸਦੇ ਨੇ। ਉਹ ਕਹਿੰਦੇ ਨੇ ਕਿ ਇਹ ਪਹਾੜਾਂ ਦੇ ਵਿੱਚ ਪੜ੍ਹੇ ਹੋਏ ਨੇ, ਇਹਨਾਂ ਨੂੰ ਪੰਜਾਬੀ ਬੋਲੀ ਦਾ ਨਹੀਂ ਪਤਾ, ਪੰਜਾਬੀ ਲਿਖਣੀ ਨਹੀਂ ਆਉਂਦੀ, ਪੰਜਾਬੀ ਬੋਲਣੀ ਨਹੀਂ ਆਉਂਦੀ, ਇਹ ਪੰਜਾਬ ਦਾ ਭਲਾ ਕਿੱਥੋਂ ਕਰਨਗੇ, ਇਹ ਕਹਿੰਦੇ ਹੋਏ ਨਜ਼ਰ ਆਏ ਸੀ। ਲੇਕਿਨ ਹੁਣ ਜਦੋਂ ਆਪ ਰਾਜ ਪੱਧਰੀ ਸਮਾਗਮ ਦੇ ਵਿੱਚੋਂ ਆਪਣਾ ਵਿਰੋਧੀਆਂ ਦਾ ਮਜ਼ਾਕ ਉਡਾ ਰਹੇ ਸੀ ਤਾਂ ਖੁਦ ਚੰਡੀਗੜ੍ਹ ਉਹਨਾਂ ਤੋਂ ਸਹੀ ਤਰੀਕੇ ਨਾਲ ਨਹੀਂ ਲਿਖਿਆ ਗਿਆ। ਚੰਡੀਗੜ੍ਹ ਦੇ ਸਪੈਲਿੰਗ ਦਾ ਵਿੱਚ, ਚੰਡੀਗੜ੍ਹ ਦੇ ਸ਼ਬਦ ਜੋੜ ਦੇ ਵਿੱਚ ਉਹਨਾਂ ਤੋਂ ਵੱਡਾ ਬਲੰਡਰ ਹੋਇਆ, ਜਿੱਥੇ ਉਹ ਡੱਡੇ ਨੂੰ ਬਿਹਾਰੀ ਕਹਿਣ ਦੀ ਜਾਏ, ਲਗਾਉਣ ਦੀ ਜਾਏ ਡੱਡੇ ਨੂੰ ਸਿਹਾਰੀ ਲਗਾਉਂਦੇ ਨਜ਼ਰ ਆਏ, ਉੱਥੇ ਹੀ ਗੱਗੇ ਨੂੰ ਗਾਗਾ ਕਹਿੰਦੇ ਹੋਏ ਨਜ਼ਰ ਆਏ। ਸੋ ਜਿਸ ਤੋਂ ਬਾਅਦ ਹੁਣ ਮਜ਼ਾਕ ਦਾ ਪਾਤਰ ਬਣ ਕੇ ਰਹਿ ਗਏ ਨੇ। ਵੱਡੀ ਫਜ਼ੀਹਤ ਇਸ ਰਾਜ ਪੱਧਰੀ ਸਮਾਗਮ ਦੇ ਵਿੱਚ ਮੁੱਖ ਮੰਤਰੀ Bhagwant Maan ਦੀ ਹੋਈ ਆ ਤੇ ਨਿਸ਼ਾਨੇ ਦੇ ਉੱਪਰ, ਆਪਣੇ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਪਰ ਆਏ ਨੇ। ਪਹਿਲਾਂ ਅਕਾਲੀ ਦਲ ਦੇ ਵੱਲੋਂ ਤਿੱਖਾ ਪ੍ਰਤੀਕਰਮ, ਪਲਟਵਾਰ ਇਸ ਮਾਮਲੇ ਤੇ ਆਇਆ ਸੀ ਤੇ ਹੁਣ ਇੱਕ ਵੱਡਾ ਪ੍ਰਤੀਕਰਮ, ਤਿੱਖਾ ਪਲਟਵਾਰ, ਇੱਥੋਂ ਤੱਕ ਕਿ ਜਨਤਕ ਤੌਰ ਤੇ ਮਾਫੀ ਮੰਗਣ ਦੀ ਗੱਲ ਕੀਤੀ ਗਈ ਹੈ। sukhpal singh khaira ਦੇ ਵੱਲੋਂ ਆਪਣੇ ਐਕਸ ਦੇ ਉੱਪਰ ਪੋਸਟ ਪਾਈ ਗਿਆ, ਜਿਸ ਦੇ ਵਿੱਚ ਉਹ Bhagwant Maan ਨੂੰ ਜਨਤਕ ਤੌਰ ਤੇ ਮਾਫੀ ਮੰਗਣ ਦੇ ਲਈ ਕਹਿੰਦੇ ਹੋਏ ਨਜ਼ਰ ਆਏ ਨੇ। ਨਵੀਂ ਅਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।